ਇਹਨੂੰ ਵੀ ਪਤਾ ਵੀ ਮੈਂ ਇਦਾਂ ਬਹਿਣਾ ਹਨਾ।
ਹੂੰ।
ਧੁੱਪ ਸੇਕਦੀ ਪਈ ਆ। ਕੀ ਆ?
ਜਿੱਥੇ ਮਰਜ਼ੀ ਬਹਿ।
ਇਹ ਗੋਠਾ ਪਾਈ ਫਿਰਦਾ ਕਹਿੰਦਾ ਕਾਕਾ। ਹਜੇ ਆਪਣਾ ਕਣਕ ਵਾਲੇ ਗੋਲੇ ਬੱਕਰੀ ਨੇ, ਵੀਰਾਜ, ਬੱਕਰੀ ਨੇ ਕਣਕ ਖਾਧੀ। ਓਏ ਆਂਦੀ ਕਣਕ ਵਾਲੇ ਗੋਲੇ, ਵੈਸੇ ਬਰਫ਼ ਵਾਲੇ ਗੋਲੇ ਹੁੰਦੇ ਆ ਨਾ, ਇਹ ਕਣਕ ਵਾਲੇ ਗੋਲੇ ਆ। ਹਾਂ। ਭੈਣ ਜੀ ਆਏ ਹੋਏ ਸਾਡੇ, ਹੈਨਾ, ਮਨਪ੍ਰੀਤ ਦੀ ਭੂਆ। ਪਰਮਜੀਤ ਲੱਗੀ ਉਧਰ ਸਲਗਮ ਵਾਲ ਕੇ ਬਣਾਉਣੇ ਆ। ਆਹੋ, ਆਪਾਂ ਲੱਗੇ ਇਧਰ ਚੌਲ ਬਣਾਉਣ ਨੂਨ ਵਾਲੇ, ਨਾਲ ਧਰੀ ਚਾਹ। ਮਿਸਤਰੀ ਦੋ ਤਿੰਨ ਵਾਰੀ ਚਾਹ ਮੰਗਦੇ ਦਿਨ ਚ। ਸਿਆਲਾਂ ਚ ਵੈਸੇ ਭੁੱਖ ਵੀ ਜ਼ਿਆਦਾ ਲੱਗਦੀ ਹਨਾ।
ਚੱਲ ਚੱਲਦੀ।
ਹਾਂ।
ਗਰਮੀ ਵੀ ਲੱਗਦੀ, ਦਿਨ ਵੱਡੇ ਹੁੰਦੇ ਆ।
ਦਿਨ ਵੱਡੇ ਹੁੰਦੇ ਆ। ਸੋਆਬੀਨ ਦੀਆਂ ਵੜੀਆਂ, ਆਲੂ, ਪਿਆਜ਼। ਹਾਂਜੀ ਹਾਂਜੀ, ਕੀ ਹੋਇਆ? ਤੁਹਾਡੀ ਲੜਾਈ ਹੋਈ ਜਾਂਦੀ ਮਾਮੀ ਦੋਤੇ ਦੀ? ਆਹੋ, ਹਾਂ, ਕਿਹੜੀ ਗੱਲੋਂ? ਜਾਓ ਆ ਤੁਸੀਂ ਮਿੰਮੀ ਵੇਖ ਕੇ ਆਓ, ਮਿੰਮੀ ਵੇਖ ਕੇ ਆਓ, ਭਾਜੋ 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 ਭਾਜੋ।
ਅਸੀਂ ਬਾਹਰ ਗਏ ਸੀ ਤੇ ਆਰੇ ਨਹੀਂ ਲੱਗਣ ਦਿਆ ਕਿਤੇ।
ਹਨਾ, ਉਹ ਜਿਹੜਾ ਲਿਆਇਆ ਸੀਮੈਂਟ ਜਿਹਾ, ਉਹ ਲਵਾ ਦਿਆਂਗੇ ਨਾ ਹਰਪਾਲ ਨੂੰ ਕਹਿ ਕੇ।
ਹੂੰ। ਬੰਦ ਹਾਂ। ਹੂੰ। ਹੁਣ ਬੰਦ ਹੋ ਗਿਆ।
ਹੂੰ।
ਹੋਰ ਆਪਾਂ ਗੱਲ ਹੀ ਨਿਬੇੜਦੀ।
ਐਵੇਂ ਨਹਾ ਨਹਾ ਕੇ ਘਸਣਾ ਵਾ।
ਹੋਰ ਕੀ, ਸਰੀਰ ਅੱਗੇ ਸੁੱਖ ਨਾ ਓਨਾ ਕਰ।
ਹਾਂ, ਆਹੋ,
ਸਰੀਰ ਅੱਗੇ ਉਹਨਾਂ ਦੇ ਤਾਂ ਬਾਲਾ ਤਾਂ ਅੱਗੇ ਹੀ ਹੈਗਾ।
ਹਾਂ।
ਗੱਲ ਸਹੀ ਆ।
ਉਹ ਸਾਇੰਟਿਸਟ ਕਹਿੰਦੇ ਨਾ ਹਫਤੇ 'ਚ ਦੋ ਵਾਰੀ ਨਹਾਉਣਾ ਚਾਹੀਦਾ, ਫਿਰ ਅਸੀਂ ਉਹਨੂੰ ਫੋਲੋ ਕਰਦੇ ਹਾਂ ਅਸੀਂ ਉਹਨਾਂ ਨੂੰ ਪੂਰਾ।
ਹਾਂ, ਮੈਨੂੰ ਸਾਰਿਆਂ ਤੋਂ ਸਿਆਣੀ ਤੂੰ ਹੀ ਲੱਗਦੀ ਪਈ।
ਸਿਆਣੀ ਕਰਕੇ ਲਿਆਂਦੀ ਆ, ਕਮਲੀ ਕਰਕੇ ਥੋੜਾ ਲਿਆਂਦੀ ਆ।
ਆਹੋ, ਆਪੇ ਤੂੰ ਕਹਿੰਦਾ ਵਿਆਹ ਕੇ ਲਿਆਂਦੀ ਆ ਹਨਾ, ਵੀ ਐਵੇਂ ਥੋੜੀ ਲਿਆਂਦੀ ਆ, ਤੇ ਫਿਰ ਆਪਾਂ ਸਿਆਣੀ ਕਰਕੇ ਹੀ ਲਿਆਂਦੀ।
ਆਹੋ, ਫਿਰ ਗੱਲ ਵਿਆਹ ਕੇ ਲਿਆਂਦੀ।
ਲੈ ਮੈਂ ਹੁਣ ਗਲਤ ਆਖਿਆ ਜੀ?
ਸਾਰਾ ਸਾਰਾ ਕੁਛ ਹਨਾ ਸੋਚ ਕੇ ਹੀ ਲਿਆਂਦਾ।
ਕੀ ਲਿਆਂਦਾ?
ਹਾਂ, ਸਿਆਣੀ ਵੀ ਆ, ਵਿਆਹ ਕੇ ਵੀ ਲਿਆਂਦੀ ਆ, ਸਾਰੇ ਕੰਮ ਆ। ਹੂੰ।
ਤੇਰਾ ਲੱਗਾ ਪੜਨ ਦਾ ਟਾਈਮ ਕਿ ਨਹੀਂ?
ਨਾ, ਲੱਗਾ ਹੀ ਨਹੀਂ।
ਪੜਿਆ ਕਰ ਤੇ ਦਾਦੀ
ਵਿਰਾਜ ਵੇਖ ਲੈ ਲੈ।
ਦਾਦੀ ਨੂੰ ਪੁੱਛਿਆ ਜਾਂਦਾ।
ਹੂੰ।
ਤੂੰ ਇਹਦੇ ਮਗਰ ਦੰਦੀ ਵੱਢ।
ਉਧਰ ਮਗਰ ਵਿਰਾਜ ਉਧਰ, ਇਹ ਰੇਲ ਬਣਾਈ ਬੈਠੇ, ਲੈਣ ਬਣਾਈ ਬੈਠੇ ਇਹ ਵੀ ਇੱਧਰ।
ਦੰਦੀ ਨਹੀਂ ਹੈਗੀ ਮੋਹਰਾਂ ਹੀ ਵੱਢ ਦੰਦੀ।
ਚੱਲ
ਹਾਂ।
ਦੰਦੀ ਵੱਢ ਤੇ ਮੋਹਰਾਂ ਚ ਰਾਜ ਦੰਦੀ ਵੱਢ ਮਾਰਦੇ।
ਉਹ ਕਹਿੰਦਾ ਉਹ ਕਹਿੰਦਾ ਦਾਦੀ ਨੂੰ
ਤੇ ਜੇ ਬੀਬੀ ਪਿੱਛੇ ਰੁੜ ਗਈ ਉਧਰ, ਮੈਂ ਕਿਹਾ ਜੇ ਪਿੱਛੇ ਪਿੱਛੇ ਰੁੜ ਗਈ ਉਧਰ।
ਐਡੀ ਛੇਤੀ ਨੀ ਰੁੜਦੀ, ਐਡੀ ਕੀ ਮਾੜੀ ਆਵੇਂ ਆਦਾ। ਹਾਂ, ਹਨਾ।
ਉਹ ਤੁਹਾਡੀ ਸਪੋਰਟ ਕਰਦਾ ਏ।
ਆਹੋ,
ਚੱਲ ਚੱਲ।
ਉਹ ਕਹਿੰਦਾ ਮੈਂ ਵੀ ਧੱਕਾ ਲਾਉਣਾ, ਲਾ ਮਾਮਾ ਜ਼ੋਰ ਦੀ।
ਕਹਿੰਦਾ ਮੈਂ ਚਾਚੂ ਤੈਨੂੰ ਫੜ ਕੇ ਰੱਖਦਾ।
ਹਾਂ
ਸਹੀ ਗੱਲ ਹੈ।
ਤਾਂ ਥਾਪੀ ਦਿੰਦਾ ਮੇਰੇ ਲੱਕ ਤੇ।
ਆਹੋ, ਸ਼ਾਬਾਸ਼ ਦਿੰਦਾ।
ਸ਼ਾਬਾਸ਼ ਦਿੰਦਾ।
ਤਗੜਾ ਤਗੜਾ ਤੂੰ ਕੇ ਅੰਜਨਾ ਜੁੰਡੇ ਨਾ ਫੜ ਅੱਗੇ ਉਹਨੇ ਇੱਕ। ਸਹੀ ਗੱਲ।
ਐ ਕਰ ਲੋ, ਐ ਕਰ ਲੋ, ਆਵੇ ਆਵੇ।
ਮੈਂ ਤਾਂ ਨਹੀਂ ਆਈ ਕੱਲ।
ਦੇਖੋ,
ਕਿਹੜਾ ਅਮਰੂਦ ਆਪੇ ਹੋ ਗਿਆ?
ਇਹਨੇ ਤਾਂ ਨਵੀਆਂ ਕੱਢੀਆਂ, ਨਵੇਂ ਪੱਤੇ ਕੱਢੇ ਉਹਨੇ।
ਇਹਨੂੰ ਤਾਂ ਕੱਢੇ।
ਆਏ ਨੇ ਨਹੀਂ ਕੱਢੇ।
ਜਿਹੜਾ ਲਾਇਆ ਸੀ ਬੂਟਾ।
ਇਹ ਸੁੱਕ ਗਿਆ।
ਹਾਂ, ਇਹ ਗੁੱਡ ਕੇ ਦਵਾਈ ਪਵਾ ਦੇ ਨਾ ਇਹਨੂੰ,
ਇਹ ਵੀ ਲਾਇਆ, ਆ ਵੀ ਲਾਇਆ ਸੀ, ਇਹ ਬੱਕਰੀ ਖਾਧੀ ਜਾਂਦੀ ਸੀ।
ਗੁੱਡ ਕੇ ਦਵਾਈ ਪੈ ਜੇ ਨਾ।
ਆਹ ਗੁੱਡ ਕੇ ਦਵਾਈ ਪਾ ਦਿਓ, ਫਿਰ ਹੋ ਜੂਗਾ ਇਹ ਵੀ।
ਉਹ ਵੇ ਕਿੱਡਾ ਸੋਹਣਾ ਹੁਣ ਫੁੱਟਦਾ ਆਉਂਦਾ ਲੀਚੀਆਂ ਦਾ।
ਹਾਂ, ਨਹੀਂ, ਉਹ ਤਾਂ ਬਹੁਤ ਵਧੀਆ ਚੀਜ਼ ਹੈ।
ਉਹ ਨਿੱਕੇ ਨਿੱਕੇ ਫੁੱਲ ਲੱਗੇ ਜਿਹੜੀ, ਉਹ ਕਾਹਦੇ ਆ?
ਹਾਂ, ਇਹ ਲੀਚਿਆਂ ਦਾ ਨਾ, ਲੂਚੇ ਲੂਚੇ,
ਹਾਂ, ਲੂਜੇ।
ਅੱਛਾ, ਜਿਹੜੇ ਲਾਲ ਜਿਹੇ ਰੰਗ ਦੇ ਲੱਗਦੇ ਹੁੰਦੇ।
ਇਹ ਲੂਚੇ।
ਹਾਂ।
ਵਧੀਆ ਬੜਾ ਦਰਖਤ ਇਹ ਬੂਟਾ, ਇਹ ਬਹੁਤ ਵਧੀਆ। ਵੇਖੀ ਪੁੱਤ, ਡਿੱਗ ਨਾ ਪਵੇ।
ਇਹਨੂੰ ਡਿੱਗ ਜਾਣਾ ਥੱਲੇ ਵੇਖ ਜੋ ਪਾਉਂਦਾ।
ਨਹੀਂ ਆਵੇ, ਮੈਂ ਧਿਆਨ
ਕਈਆਂ ਜਵਾਕਾਂ ਦਾ ਫਿਰ ਘਰੇ ਕੱਢਦੇ ਆ ਨਾ, ਉਹਨਾਂ ਦੇ ਘਰੇ ਕੱਢਦੇ।
ਸਲਗਮਾਂ ਦੀ ਸਬਜ਼ੀ, ਸਲਗਮ ਸੋਹਣੇ ਆ ਨਾ।
ਹੂੰ।
ਭੈਣ ਜੀ ਦੀ ਵੀਡੀਓ ਬਣਾਉਂਦੇ ਆ ਆਪਾਂ।
ਚਲ।
ਤਾਈ ਜੀ, ਇਹ ਕਹਿੰਦਾ ਬੱਕਰੀ ਵੱਲ ਜਾਣਾ ਹੈ।
ਬੱਕਰੀ ਵੱਲ ਜਾਣਾ, ਵੇਖ ਤਾਂ ਸਹੀ। ਲੈ ਜਾਓ, ਜਾ ਵੜੋ ਮਾਮੀ ਦੋਤਾ।
ਤੁਰੇ ਫਿਰੋ ਮਗਰ ਮਗਰ।
ਹਾਂ, ਵੇਖ ਤਾਂ ਸਹੀ, ਰੌਲਾ ਪਾਉਂਦਾ ਵੀ ਉਧਰ ਲੈ ਕੇ ਚੱਲ ਮੈਨੂੰ।
ਹਾਂ। ਆਹੋ, ਵੀ ਉਧਰ ਨੂੰ ਚੱਲ ਗਏ।
ਹਾਂ,
ਹਾਂ, ਇਹ ਤਾਂ ਬੱਚੇ ਨੂੰ ਜਮਾਂ ਕਿ ਝਾਲ ਹੋਵੇਂ ਗਿੱਝਦਾ।
ਦਿਖਾਉਨੇ ਆ ਵੀਰਾਜ ਸਿੰਘ ਕਿੱਡਾ ਖੁਸ਼ ਹੁੰਦਾ ਵਾ। ਬੱਕਰੀ ਕੋਲੇ ਜਾਣਾ ਹੈ,
ਬੈਠ ਗਈ।
ਬਹਿ ਗਈ ਆ। ਆਜੋ ਆਜੋ ਚੱਲੀ, ਆਜੋ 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 ਆਜੋ।
ਵੇਖ ਕੇ ਆਈ ਅੱਜ।
ਨਾਲੇ ਆਪਾਂ, ਹਾਂ ਬਹਿ ਗਈ ਆ, ਉਹ ਥੱਕ ਗਈ ਆ ਪੁੱਤ। ਉਹ ਕਹਿੰਦੀ ਵੀ ਰਾਜ ਮੈਂ ਥੱਕ ਗਈ ਆ। ਹਾਂ, ਕੀ ਆ, ਕੀ ਆ, ਜਾਣਾ ਸੀ, ਜਾ ਵੜੋ। ਹਾਂ ਚੱਲ ਜੋ। ਲੈ ਕਹਿੰਦਾ ਥੱਲੇ ਛੱਡੋ ਮੈਨੂੰ। ਹਾਏ ਹਾ ਹਾ ਹਾ, ਵਿਰਾਜ ਇੰਡੀਆ ਆ ਕੇ ਸ਼ਰਾਰਤੀ ਹੋ ਗਿਆ ਬਹੁਤ ਜ਼ਿਆਦਾ। ਆਹੋ ਆਹੋ, ਬੜਾ ਸ਼ਰਾਰਤੀ ਹੋ ਗਿਆ ਤੂੰ, ਮਾਮੀ ਨੂੰ ਬਹਿਣ ਨਹੀਂ ਦਿੰਦਾ। ਹਾਂਜੀ ਹਾਂ, ਮੇਰੇ ਕੋਲੇ ਆਉਣਾ। ਕੌਣ ਆ? ਵਿਰਾਜ ਸਿੰਘ, ਵਿਰਾਜ ਸਿੰਘ ਆ ਇਹ।
ਤੇ ਕਿਰਪਾ ਕਰਨਗਾ, ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ ਤੇ ਗੁਰੂ ਘਰ ਦੇ ਅਖੰਡ ਸੇਵਾਦਾਰ ਭਾਈ ਪਰ ਸਾਵਲ ਸਿੰਘ, ਸਾਰਾ ਹੀ ਪਰਿਵਾਰ ਹੈ। ਵਾਹਿਗੁਰੂ ਕਿਰਪਾ ਕਰਨੀ, ਭਲਾ ਕਰਨਾ, ਚੜ੍ਹਦੀ ਕਲਾ।